ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗੁਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਆ। ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗੁਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਆ। ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ, ਜੀ ਸਦਕੇ ਤੁਸੀਂ ਧਰਨਾ ਲਾਓ, ਪਰ ਧਰਨੇ ਤੋਂ ਬਾਅਦ ਬੀਡੀਓ ਦਫ਼ਤਰ 'ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ, ਤਾਂ ਬੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਹਾਜ਼ਰ ਨੇ। ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨੌਰ ਕੀ ਡੇਰਾ ਬਾਬਾ ਨਾਨਕ ਹਲਕੇ 'ਚ ਨਹੀਂ ਹੋਣ ਦੇਣੀ। ਇਹ ਪੁਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ। ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ, ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਿਤ ਹੈਗਾ, ਆਪਣਾ ਪੇਪਰ ਵਰਕ ਪੂਰਾ ਕਰੇ। ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲਦੀ, ਇਹ ਖੁਦ ਇਲੈਕਸ਼ਨਾਂ ਨਹੀਂ ਲੜਨਾ ਚਾਹੁੰਦੇ, ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ, ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਕਿ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਹਲਕੇ ਹਲਕੇ 'ਚ ਗੁੰਡਾਗਰਦੀ ਕੀਤੀ, ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ। ਹੱਕ ਹੈਗਾ ਤੁਹਾਡਾ, ਇਲੈਕਸ਼ਨਾਂ ਲੜ ਲਓ। ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗੁਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਆ। ਇਹ ਕਰਾਂਗਾ ਇਹਨਾਂ ਨਾਲ। ਇਹ ਪਿੱਛੇ ਗਿੱਜੇ ਨੇ, ਐਵੇਂ ਲਾ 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 ਕਰਨੀ ਦਫ਼ਤਰਾਂ 'ਚ ਜਾ ਕੇ, ਪ੍ਰੈਸ਼ਰ ਬਣਾਉਣਾ ਅਫਸਰਾਂ ਤੇ ਜਾ ਕੇ, ਲੀਡਰਾਂ ਦੂਜਿਆਂ ਤੀਜਿਆਂ ਤੇ, ਲੋਕਾਂ ਦੇ। ਮੈਂ ਲੋਕਾਂ ਦੇ ਨਾਲ ਖੜ੍ਹਾ, ਹਮੇਸ਼ਾ ਖੜ੍ਹਾ ਰਵਾਂਗਾ। ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ, ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ।
ਸਰ, ਕਹਿ ਰਹੇ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ।
ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ। ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ, ਤਾਂ ਇੱਕ ਬੀਡੀਓ ਦਫ਼ਤਰ ਚ ਆਣ ਕੇ ਸੈਕਟਰੀਆਂ ਨੂੰ ਦਬਕੇ ਮਾਰਨੇ, ਡੈਮੋਕ੍ਰੇਸੀ ਦੇ ਘਾਣ ਤਾਂ ਕਰ ਗਏ।
ਪੰਚਾਇਤੀ ਚੋਣਾਂ ਦੀਆਂ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਚੱਲ ਰਹੀਆਂ ਨੇ ਔਰ ਉਹਦੇ ਵਿੱਚ ਕਾਫੀ ਲੋਕ ਜਿਹੜੇ ਇੱਥੇ ਬੀਡੀਪੀਓ ਬਲਾਕ ਦੇ ਵਿੱਚ ਇਕੱਠੇ ਹੋਏ ਸੀਗੇ। ਸੋ ਸਾਰੇ ਲੋਕਾਂ ਨੂੰ ਇੱਥੇ ਬੜੇ ਪਿਆਰ ਨਾਲ ਅਪੀਲ ਕੀਤੀ ਗਈ ਔਰ ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ, ਜਿਹਦਾ ਕੋਈ ਇੱਥੇ ਕੰਮ ਹੈਗਾ, ਸਿਰਫ ਕੰਸਰਨਡ ਬੰਦਾ ਹੀ ਇੱਥੇ ਰਵੇ ਜਿਹਦੇ ਕੰਮ ਦੇ ਮੁਤੱਲਕਾ ਕੋਈ ਹੈਗਾ। ਔਰ ਇਸ ਤੋਂ ਇਲਾਵਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਕਿਸਮ ਦਾ ਕੋਈ ਵੀ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਨਾ ਕੋਈ ਕਰੇ। ਪੁਲਿਸ ਜਿਹੜੀ ਗੁਰਦਾਸਪੁਰ ਪੁਲਿਸ ਹੈ, ਉਹ ਬਿਲਕੁਲ ਤਿਆਰ ਹੈ ਔਰ ਅਸੀਂ ਹਰ ਤਰ੍ਹਾਂ ਦੀ ਸਿਚੁਏਸ਼ਨ ਨਾਲ ਨਜਿੱਠਣ ਨੂੰ ਬਿਲਕੁਲ ਰੈਡੀ। ਔਰ ਸਾਡੀ ਇਹ ਜ਼ਿੰਮੇਵਾਰੀ ਆ, ਨੈਤਿਕਤਾ ਦੇ ਆਧਾਰ ਤੇ ਮੈਂ ਇਹ ਕਹਿੰਦਾ ਵੀ ਅਸੀਂ ਸਾਡੀ ਪਹਿਲ ਦੇ ਆਧਾਰ ਤੇ ਅਸੀਂ ਅ, ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਲਾਅ ਐਂਡ ਆਰਡਰ ਉਹਨੂੰ ਮੇਨਟੇਨ ਰੱਖਣਾ ਹੈ ਔਰ ਹਰ ਤਰ੍ਹਾਂ ਦਾ ਜਿਹੜਾ ਸਖਤ ਸਟੈਪ ਹੋਊਗਾ, ਪਿਆਰ ਵਾਲਾ ਸਟੈਪ ਹੋਊਗਾ, ਹਰ ਤਰ੍ਹਾਂ ਦਾ ਸਟੈਪ ਲਿਆ ਜਾਊਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ।